ਆਕਸਫੋਰਡ ਯੂਨੀਵਰਸਿਟੀ ਜਾਣ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਨਾਮ 'ਤੇ ਇੱਕ ਸਕਾਲਰਸ਼ਿਪ ਸ਼ੁਰੂ ਕੀਤਾ ਹੈ। ਉਹ ਇੰਗਲੈਂਡ, ਅਮਰੀਕਾ ਅਤੇ ਕੈਨੇਡਾ ਦੇ ਜਿਹੜੇ ਲੋਕ ਨੇ ਸਰਤੇ ਪੁੱਜਦੇ, ਉਹਨਾਂ ਨੇ ਉਹ ਪੈਸੇ ਦਿੱਤੇ ਹੋਏ ਨੇ ਅਤੇ ਉਹ ਉੱਥੇ ਚੱਲ ਰਿਹਾ। ਉਸ ਸਕਾਲਰਸ਼ਿਪ ਦੇ ਵਿੱਚ ਦੁਨੀਆ ਦੇ ਵੱਖਰੇ ਵੱਖਰੇ ਦੇਸ਼ਾਂ ਦੇ 33 ਬੰਦੇ ਆ ਜਿਨ੍ਹਾਂ ਨੂੰ ਸਕਾਲਰਸ਼ਿਪ ਮਿਲ ਰਿਹਾ। ਡਾਕਟਰ ਮਨਮੋਹਨ ਸਿੰਘ ਦੇ ਕਹਿਣ 'ਤੇ ਇੱਕ ਬੰਦੇ ਨੇ ਖਾਣੇ ਦਾ ਕੰਮ ਸ਼ੁਰੂ ਕੀਤਾ ਸੀ। ਅਸੀਂ ਲੰਗਰ ਲਗਾ ਲੈਂਦੇ, ਲੰਗਰ ਕੋਈ ਮਾੜੀ ਗੱਲ ਨਹੀਂ ਹੈ। ਕੈਪਟਨ ਅਮਰਿੰਦਰ ਸਿੰਘ ਨੂੰ ਵੀ ਕਿਹਾ ਗਿਆ ਸੀ ਵੀ ਅਸੀਂ ਇਸ ਤਰ੍ਹਾਂ ਦੇ ਪ੍ਰਸ਼ਾਦੇ, ਫੁਲਕੇ, ਪਰੌਂਠੇ, ਦਾਲਾਂ, ਸਬਜ਼ੀਆਂ ਬਣਾ ਕੇ ਜੇ ਐਕਸਪੋਰਟ ਕਰੀਏ ਦੂਸਰੀਆਂ ਸਟੇਟਾਂ ਨੂੰ, ਬਾਹਰ ਬੇਸ਼ੱਕ ਨਾ ਭੇਜੋ ਤਾਂ ਕਰ ਸਕਦੇ ਹਾਂ। ਦੀਪ ਨਾਮ ਦਾ ਮੁੰਡਾ ਅੱਜ ਮਲਟੀ ਮਿਲੀਅਨਰ ਬਣਿਆ ਹੋਇਆ ਪਰੌਂਠੇ ਔਰ ਸਬਜ਼ੀਆਂ ਵਗੈਰਾ ਵੇਚ ਕੇ, ਡਾਕਟਰ ਮਨਮੋਹਨ ਸਿੰਘ ਦੇ ਕਹਿਣ 'ਤੇ। ਡਾਕਟਰ ਮਨਮੋਹਨ ਸਿੰਘ ਦੇ ਨਾਮ 'ਤੇ ਜਿਹੜਾ ਸਕਾਲਰਸ਼ਿਪ ਆਕਸਫੋਰਡ ਯੂਨੀਵਰਸਿਟੀ ਦਿੱਤਾ ਜਾ ਰਿਹਾ 23 ਬੰਦਿਆਂ ਨੂੰ, 33 ਬੰਦਿਆਂ ਨੂੰ ਸੌਰੀ, ਉਹਦੇ ਵਿੱਚ ਸਾਰੀ ਦੁਨੀਆ ਦੇ ਬੰਦੇ ਨੇ, ਵੱਖਰੇ ਵੱਖਰੇ ਦੇਸ਼ਾਂ, ਇੱਕ ਇੱਕ ਦੇਸ਼ ਦੇ ਇੱਕ ਇੱਕ ਬੱਚੇ ਨੂੰ ਦਿੱਤਾ ਜਾਂਦਾ ਹੈ। ਔਰ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੂੰ ਜਪਜੀ ਸਾਹਿਬ ਵੀ ਸਿਖਾਇਆ ਜਾਂਦਾ ਹੈ, ਉਹਦੇ ਅਰਥ ਵੀ ਸਮਝਾਏ ਜਾਂਦੇ ਨੇ। ਜੇ ਅਸੀਂ ਆਪਣੀ ਗੱਲ ਨੂੰ ਡਾਕਟਰ ਮਨਮੋਹਨ ਸਿੰਘ ਤੱਕ ਹੀ ਰੱਖੀਏ ਤਾਂ ਬਹੁਤ ਵਧੀਆ ਗੱਲ ਹੋਏਗੀ। Thank you so much.